Crossline News ਤੇ ਤੁਹਾਡਾ ਸਵਾਗਤ ਹੈ। ਸਵਾਲ ਪੁੱਛੇ ਜਾਣ ਤੇ ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਹੈ ਕਿ Khalistan ਹੁਣ ਭਾਰਤ ਦੀ ਸਮੱਸਿਆ ਨਹੀਂ ਰਿਹਾ। ਇਹ ਸਮੱਸਿਆ ਉਹਨਾਂ ਮੁਲਕਾਂ ਦੀ ਹੈ ਜਿੱਥੇ Khalistan ਦੀ ਗੱਲ ਕੀਤੀ ਜਾ ਰਹੀ ਹੈ ਅਤੇ ਖਾਸ ਕਰਕੇ ਸਭ ਤੋਂ ਵੱਡੀ ਸਮੱਸਿਆ ਇਹ Canada ਦੇ ਲਈ ਬਣ ਚੁੱਕਿਆ ਹੈ। ਬੇਸ਼ੱਕ Canada ਵਿੱਚ ਵਸਦੇ ਲੋਕ ਅਜਿਹਾ ਨਹੀਂ ਸੋਚਦੇ, ਪਰ ਇਸ ਵਿੱਚ ਇਸ ਗੱਲ ਦੀ ਪੂਰੀ ਸੱਚਾਈ ਹੈ ਕਿ ਇਹ ਲਹਿਰ Canada ਵਿੱਚ ਜਿੰਦਾ ਹੈ, ਸੁੱਘੜੀ ਹੋਈ ਹੈ ਅਤੇ ਹੌਲੀ-ਹੌਲੀ ਵਧ ਰਹੀ ਹੈ। ਖਾਲਿਸਤਾਨੀ ਕਾਰਕੁਨ ਅਕਸਰ ਆਪਣੀ ਲਹਿਰ ਦੀ ਤੁਲਨਾ ਕਿਊਬੈਕ ਦੇ ਰੈਫਰੈਂਡਮ ਦੇ ਨਾਲ ਕਰਦੇ ਹਨ, ਪਰ ਕਿਊਬੈਕ ਦੀ ਲੜਾਈ ਵਿੱਚ ਕਦੇ ਬੰਬ ਧਮਾਕੇ ਅਤੇ ਕਤਲ ਨਹੀਂ ਹੋਏ ਅਤੇ ਕਿਊਬਿਕ ਤੋਂ ਵੱਖ ਖਾਲਿਸਤਾਨੀ Canada ਦਾ ਕੋਈ ਅੰਦਰੂਨੀ ਮਸਲਾ ਨਹੀਂ, ਇਹ ਵਿਦੇਸ਼ੀ ਏਜੰਡਾ ਹੈ ਜੋ Canada ਦੀ ਧਰਤੀ ਤੋਂ ਚਲਾਇਆ ਜਾ ਰਿਹਾ ਹੈ। ਕੈਨੇਡੀਅਨ ਖੁਫੀਆ ਏਜੰਸੀਆਂ ਜਿਵੇਂ CSIS ਲੰਮੇ ਸਮੇਂ ਤੋਂ ਚੇਤਾਵਨੀ ਦਿੰਦੀਆਂ ਆ ਰਹੀਆਂ ਹਨ ਕਿ ਵਿਦੇਸ਼ਾਂ ਤੋਂ ਆਏ ਵਸੇ ਲੋਕਾਂ ਵਿੱਚ ਕੁਝ ਗੈਰ ਕਾਨੂੰਨੀ ਤੱਤ ਸਰਗਰਮ ਹਨ। ਉਹ ਵਿਦੇਸ਼ੀ ਫੰਡਿੰਗ, ਪ੍ਰਚਾਰ ਅਤੇ ਹਿੰਸਕ ਸਾਜ਼ਿਸ਼ਾਂ ਦੇ ਵਿੱਚ ਸ਼ਾਮਲ ਹਨ। RCMP ਨੇ ਕੁਝ ਵਿਅਕਤੀਆਂ ਨੂੰ ਆਰਗੇਨਾਈਜ਼ਡ ਕ੍ਰਾਈਮ ਅਤੇ ਨਿਸ਼ਾਨਾਬੰਦੀ ਹਿੰਸਾ ਨਾਲ ਜੋੜਿਆ ਹੈ, ਪਰ ਇੱਥੇ ਦੇਖਿਆ ਗਿਆ ਹੈ ਕਿ ਇਸ ਵਿਰੁੱਧ ਮੁਕੱਦਮੇ ਬਹੁਤ ਘੱਟ ਹੁੰਦੇ ਹਨ। ਕਈ ਵਾਰ ਸਬੂਤਾਂ ਦੀ ਕਮੀ ਹੋ ਜਾਂਦੀ ਹੈ ਤੇ ਕਈ ਵਾਰ ਰਾਜਨੀਤਿਕ ਦਖਲ ਅੰਦਾਜ਼ੀ ਕਾਰਨ ਵੀ ਇਹ ਲੋਕ ਬਚ ਜਾਂਦੇ ਹਨ। ਫਿਰ ਵੀ ਕਈ ਵਾਰ ਇਹ ਘਟਨਾਵਾਂ ਮਲਟੀਕਲਚਰਲ ਹਾਰਮੋਨੀ ਦੇ ਨਾਂ ਦੇ ਅੰਦਰ ਨਜ਼ਰ ਅੰਦਾਜ਼ ਕਰ ਦਿੱਤੀਆਂ ਜਾਂਦੀਆਂ ਹਨ। ਭਾਰਤੀ ਸਰਕਾਰ ਵੱਲੋਂ ਪੂਰੀ ਤਰ੍ਹਾਂ Khalistan ਨੂੰ ਨਕਾਰ ਦਿੱਤਾ ਗਿਆ ਹੈ ਕਿ ਉਹ ਉਹਨਾਂ ਦਾ ਅੰਦਰੂਨੀ ਮਸਲਾ ਨਹੀਂ ਹੈ ਅਤੇ Canada ਨੂੰ ਇਸ ਮਸਲੇ ਬਾਰੇ ਸੋਚਣਾ ਚਾਹੀਦਾ ਹੈ। ਮੌਂਟਰੀਅਲ ਵਿੱਚ ਇੱਕ ਗੁਰਦੁਆਰਾ ਗੁਰੂ ਨਾਨਕ ਦਰਬਾਰ ਨੂੰ ਅਕਸਰ ਖਾਲਿਸਤਾਨੀ ਗੁਰਦੁਆਰਾ ਕਿਹਾ ਜਾਂਦਾ ਹੈ। ਸਰੀ, ਬ੍ਰਿਟਿਸ਼ ਕੋਲੰਬੀਆ ਦੇ ਦਿਲ ਵਿੱਚ ਇੱਕ ਇਮਾਰਤ ਖੜ੍ਹੀ ਹੈ ਜਿਸ ਤੇ ਲੱਗਿਆ ਬੋਰਡ ਸਭ ਨੂੰ ਹੈਰਾਨ ਕਰ ਦਿੰਦਾ ਹੈ, ਜਿਸ ਉੱਪਰ ਲਿਖਿਆ ਹੈ Khalistan ਐਮਬੈਸੀ। ਇਹ ਕਿਸੇ ਸੱਚੇ ਦੇਸ਼ ਦੀ ਪ੍ਰਤੀਨਿਧਤਾ ਨਹੀਂ ਕਰਦੀ, ਇਸ ਨੂੰ ਕੋਈ ਸਰਕਾਰ ਨਹੀਂ ਮੰਨਦੀ, ਪਰ ਇਸ ਦੀ ਮੌਜੂਦਗੀ ਇੱਕ ਵੱਡਾ ਸੰਕੇਤ ਹੈ ਅਤੇ ਇਹ ਦਿਖਾਉਂਦੀ ਹੈ ਕਿ ਖਾਲਿਸਤਾਨੀ ਅਲੱਗਵਾਦ ਹੁਣ ਭਾਰਤ ਦੀ ਸੀਮਾ ਤੋਂ ਕਿਤੇ ਅੱਗੇ ਵੱਧ ਨਿਕਲ ਚੁੱਕਿਆ ਹੈ ਅਤੇ ਕੈਨੇਡੀਅਨ ਮਿੱਟੀ ਵਿੱਚ ਜੜ੍ਹਾਂ ਬਣਾ ਚੁੱਕਿਆ ਹੈ। ਦਹਾਕਿਆਂ ਤੱਕ Khalistan ਨੂੰ ਭਾਰਤ ਦੀ ਸਮੱਸਿਆ ਮੰਨਿਆ ਜਾਂਦਾ ਸੀ, ਪਰ ਅੱਜ ਖਾਲਿਸਤਾਨੀ ਗਤੀਵਿਧੀਆਂ ਦਾ ਕੇਂਦਰ ਅੰਮ੍ਰਿਤਸਰ ਜਾਂ ਲੁਧਿਆਣਾ ਨਹੀਂ, ਸਗੋਂ Toronto, Vancouver, Calgary ਅਤੇ ਸਰੀ ਬਣ ਚੁੱਕੇ ਹਨ। Canada ਵਿੱਚ ਅੱਜ 8 ਲੱਖ ਤੋਂ ਵੱਧ ਸਿੱਖ ਵਸਦੇ ਹਨ ਅਤੇ 300 ਤੋਂ ਵੱਧ ਗੁਰਦੁਆਰੇ ਹਨ। ਜ਼ਿਆਦਾਤਰ ਪੂਰੀ ਤਰ੍ਹਾਂ ਸ਼ਾਂਤੀ ਪੂਰਵਕ ਚੱਲ ਰਹੇ ਹਨ, ਪਰ ਖਾਲਿਸਤਾਨੀ ਪੱਖੀ ਆਵਾਜ਼ਾਂ ਨੂੰ ਵੀ ਇੱਥੇ ਹੀ ਜਗ੍ਹਾ ਮਿਲ ਰਹੀ ਹੈ। ਇਹ ਹੁਣ ਸਿਰਫ ਭਾਰਤ ਦੀ ਕਹਾਣੀ ਨਹੀਂ, ਇਹ Canada ਦਾ ਮਸਲਾ ਬਣ ਚੁੱਕਾ ਹੈ।